ਜਿਹੜੇ ਜ਼ਾਲਮ ਅਫਸਰਾਂ ਨੂੰ ਤੁਸੀਂ ਤਰੱਕੀਆਂ ਦਵਾਈਆਂ ਨੇ ਜਾਂ ਟਿਕਟਾਂ ਦਵਾਈਆਂ ਨੇ, akali dal ਵਿੱਚ ਉਹਨਾਂ ਨੂੰ ਸ਼ਾਮਲ ਕੀਤਾ, ਜਿਵੇਂ ਸਿੰਘ ਸਾਹਿਬ ਜੀ ਨੇ ਪਹਿਲਾਂ ਆਪਣੀ ਤਕਰੀਰ ਵਿੱਚ ਸੰਗਤ ਦੇ ਨਾਲ ਵਿਚਾਰ ਸਾਂਝੇ ਕੀਤੇ ਨੇ ਕਿ ਇਹ ਉਹ ਜ਼ਾਲਮ, ਉਹ ਬੁੱਚੜ ਪੁਲਿਸ ਅਫਸਰ ਨੇ ਜਿਨ੍ਹਾਂ ਨੇ ਪੰਜਾਬ ਦੇ ਹਜ਼ਾਰਾਂ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਵੱਖ-ਵੱਖ ਥਾਵਾਂ ਤੇ ਉਹਨਾਂ ਨੌਜਵਾਨਾਂ ਨੂੰ ਸ਼ਹੀਦ ਕੀਤਾ ਔਰ ਅਕਾਲੀ ਸਰਕਾਰ ਵਿੱਚ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ, ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਕੇ ਤੇ ਅਹੁਦੇ ਦਿੱਤੇ ਗਏ। ਤੁਸੀਂ ਇਹਦੇ ਬਾਰੇ ਦੱਸੋ ਕਿ ਤੁਸੀਂ ਕੀਤਾ ਗੁਨਾਹ ਕਿ ਨਹੀਂ ਕੀਤਾ?
ਮੈਂ ਆਲਮ ਸਾਹਿਬ ਦਾ ਗੁਨਾਹ ਕੀਤਾ ਹੈ। ਮੈਂ ਉਹਨਾਂ ਨੂੰ ਪਾਰਟੀ ਵਿੱਚ ਬੁਲਾਉਣ ਲਈ ਜ਼ਰੂਰ ਕਿਹਾ ਹੈ, ਮੇਰੇ ਤੋਂ ਪੁੱਛਿਆ ਗਿਆ ਸੀ, ਉਹਦੀ ਮੈਂ ਜ਼ਰੂਰ ਹਾਮੀ ਭਰੀ ਹੈ।
ਰਖੜਾ, ਸੁਰਜੀਤ ਸਿੰਘ ਰਖੜਾ। ਪਰਮਿੰਦਰ ਸਿੰਘ, ਤੂੰ ਕਹਿਣਾ ਕੁਛ ਇਹਦੇ ਬਾਰੇ? ਇਸ ਬਾਰੇ ਤੁਸੀਂ ਕਹਿਣਾ ਕੁਛ ਹੋਰ?
ਸਿੰਘ ਸਾਹਿਬ, ਮੈਨੂੰ ਇਸ ਚੀਜ਼ ਦੀ ਜਾਣਕਾਰੀ ਜ਼ਰੂਰ ਸੀ, ਪਰ ਇਸ ਫੈਸਲੇ ਦੇ ਵਿੱਚ ਮੇਰਾ ਕੋਈ ਰੋਲ ਨਹੀਂ।
ਸੁਰਜੀਤ ਸਿੰਘ, ਜ਼ਾਲਮ ਪੁਲਿਸ ਅਫਸਰਾਂ ਨੂੰ ਤਰੱਕੀ ਦਿਵਾਉਣ ਜਾਂ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਨ ਵਿੱਚ ਤੁਹਾਡਾ ਕਿੰਨਾ ਕੁ ਹੱਥ ਹੈ?
ਮੈਨੂੰ ਤਾਂ ਪਤਾ ਵੀ ਹੈ ਨਹੀਂ ਜੀ,
ਤੁਸੀਂ ਕੋਈ ਸਿਫਾਰਿਸ਼ ਕੀਤੀ ਹੈ ਜਾਂ ਨਹੀਂ?
ਅੱਜ ਤੱਕ ਕੋਈ ਨਹੀਂ ਕੀਤੀ ਜੀ।
ਠੀਕ ਹੈ। ਜਿਹੜੇ sukhbir Singh ਵੱਲੋਂ ਕੀਤੇ ਹੋਏ ਕਬੂਲਨਾਮੇ 'ਚ ਜਿਹੜੇ ਗੁਨਾਹ ਹੋਏ, ਉਹਨਾਂ ਨੇ ਤੁਹਾਡੇ ਸੰਗਤ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਉਹਨਾਂ ਦੇ ਜਵਾਬ ਜਿਹੜੇ ਸਨ ਉਹ ਦਿੱਤੇ ਹੈ, ਔਰ ਜਿਹੜੇ ਇਹਨਾਂ ਗੁਨਾਹਾਂ ਦੇ ਵਿੱਚ ਸ਼ਾਮਲ ਨੇ ਉਹ ਆਪਣੇ ਆਪ ਹੀ sukhbir Singh ਦੇ ਕੋਲ ਜਾ ਕੇ ਖੜੇ ਹੋ ਜਾਓ ਤੇ ਬਾਕੀ ਸਾਈਡ ਤੇ ਹੋ ਜਾਓ।